ਗੜੇਮਾਰੀ ਵਾਲੇ ਦਿਨ ਦੀ ਸਭ ਤੋਂ ਸੋਹਣੀ ਵੀਡੀਓ ਜੋ ਸੋਸ਼ਲ ਮੀਡੀਆ ਤੇ ਪਿਛਲੇ ਕਈ ਦਿਨਾਂ ਤੋਂ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਹਰ ਨਿਊਜ਼ ਚੈਨਲ, ਹਰ ਫੇਸਬੁੱਕ ਅਕਾਊਂਟ, ਹਰ ਪੇਜ ਦੇ ਉੱਤੇ ਇਹੀ ਵੀਡੀਓ ਜਿਹੜੀ ਹੈ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਇਹ ਵੀਡੀਓ ਵੇਖਣ ਦੇ ਵਿੱਚ ਜਿੰਨੀ ਸੋਹਣੀ ਹੈ, ਉਸ ਦੀ ਹਕੀਕਤ ਉਸ ਤੋਂ ਕਿਤੇ ਜ਼ਿਆਦਾ ਸੋਹਣੀ ਹੈ। ਸਾਂਝੀ ਵਾਲਤਾ ਦਾ ਪ੍ਰਤੀਕ ਦਿੰਦੀ ਹੋਈ ਇਹ ਵੀਡੀਓ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਲੱਖਾਂ ਕਰੋੜਾਂ ਵਾਰ ਦੇਖੀ ਜਾ ਚੁੱਕੀ ਹੈ। ਦਰਅਸਲ ਇਹ ਵੀਡੀਓ ਮੋਹਾਲੀ ਦੀ ਹੈ, ਜਿਸ ਦਿਨ ਮੋਹਾਲੀ ਦੇ ਵਿੱਚ ਗੜੇਮਾਰੀ ਹੋਈ ਸੀ, ਯਾਨੀ ਕਿ ਇੱਕ ਫਰਵਰੀ ਵਾਲੇ ਦਿਨ ਜਦੋਂ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਖਰੜ ਦੇ ਵਿੱਚ ਖੂਬ ਗੜੇਮਾਰੀ ਹੁੰਦੀ ਹੈ, ਤਾਂ ਉਸ ਵੇਲੇ ਮੁਸਲਿਮ ਵਿਅਕਤੀ ਜੋ ਹੈ ਨਮਾਜ਼ ਪੜ੍ਹ ਰਿਹਾ ਹੁੰਦਾ ਹੈ ਤੇ ਇਸੇ ਦੌਰਾਨ ਹੀ ਗੱਡੀ ਦੇ ਵਿੱਚ ਬੈਠਾ ਇੱਕ ਸਰਦਾਰ ਬੰਦਾ ਆਉਂਦਾ ਹੈ ਤੇ ਵੇਖਦਾ ਹੈ ਕਿ ਗੜੇਮਾਰੀ ਦੇ ਦੌਰਾਨ ਜੋ ਮੁਸਲਿਮ ਵਿਅਕਤੀ ਹੈ ਉਹ ਨਮਾਜ਼ ਪੜ੍ਹਦੇ ਹੋਏ ਨਜ਼ਰ ਆ ਰਹੇ ਨੇ, ਪਰ ਸਰਦਾਰ ਵਿਅਕਤੀ ਜੋ ਹੈ ਗੱਡੀ ਦੇ ਵਿੱਚੋਂ ਨਿਕਲਦਾ ਹੈ ਤੇ ਆਪਣੀ ਛਤਰੀ ਨੂੰ ਚੁੱਕਦਾ ਹੈ ਤੇ ਜਾ ਕੇ ਉਸ ਮੁਸਲਿਮ ਵਿਅਕਤੀ ਦੇ ਸਿਰ ਦੇ ਉੱਤੇ ਛਤਰੀ ਤਾਣ ਕੇ ਖਲੋ ਜਾਂਦਾ ਹੈ, ਜਿਸ ਤੋਂ ਬਾਅਦ ਕਈਆਂ ਦੇ ਵੱਲੋਂ ਇਸ ਦੀ ਤਸਵੀਰ ਕਲਿੱਕ ਕੀਤੀ ਗਈ, ਕਈਆਂ ਦੇ ਵੱਲੋਂ ਵੀਡੀਓ ਵੀ ਬਣਾ ਲਈ ਗਈ ਤੇ ਇਹ ਵੀਡੀਓ ਜਿਹੜੀ ਹੈ ਹੁਣ ਸੋਸ਼ਲ ਮੀਡੀਆ ਦੇ ਉੱਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਤੋਂ ਹਰ ਕਿਸੇ ਨੂੰ ਇਹੀ ਸਿੱਖਣ ਨੂੰ ਮਿਲ ਰਿਹਾ ਹੈ ਕਿ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਨਾ ਕੋਈ ਸਿੱਖ, ਸਾਰੇ ਭਰਾ ਭਰਾ, ਯਾਨੀ ਕਿ ਚਾਹੇ ਕੋਈ ਵੀ ਜਾਤ ਹੋਵੇ, ਕੋਈ ਵੀ ਧਰਮ ਹੋਵੇ, ਕੋਈ ਵੀ ਵਰਗ ਹੋਵੇ, ਹਰ ਕੋਈ ਜਿਹੜਾ ਹੈਗਾ ਭਰਾ ਭਰਾ ਹੀ ਮੰਨਿਆ ਜਾਂਦਾ ਹੈ। ਇਸ ਵੀਡੀਓ ਨੂੰ ਹੁਣ ਤੱਕ ਕਰੋੜਾਂ ਵਾਰ ਦੇਖਿਆ ਜਾ ਚੁੱਕਿਆ, ਪਰ ਅਜੇ ਵੀ ਇਹ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕਿਸੇ ਦਾ ਵੀ ਮਨ ਨਹੀਂ ਭਰ ਰਿਹਾ। ਸਗੋਂ ਲੋਕ ਇਸ ਵੀਡੀਓ ਨੂੰ ਵੱਖ-ਵੱਖ ਤਰੀਕੇ ਦੇ ਨਾਲ ਦੇਖ ਰਹੇ ਹੈ, ਵੱਖ-ਵੱਖ ਆਪਣੇ ਗੀਤ ਸੰਗੀਤ ਲਗਾ ਕੇ ਆਪਣੇ ਫੇਸਬੁੱਕ ਅਕਾਊਂਟਾਂ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਲਗਾਤਾਰ ਪੋਸਟ ਕਰ ਰਹੇ ਹੈ ਤੇ ਸਾਂਝੀ ਵਾਲਤਾ ਦਾ ਜਿਹੜਾ ਇੱਕ ਸੁਨੇਹਾ ਵੀ ਦੇ ਰਿਹਾ। ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ, ਕਮੈਂਟਾਂ ਦੇ ਵਿੱਚ ਦਿਓ ਆਪਣੇ ਆਪਣੇ ਵਿਚਾਰ। ਗੜੇਮਾਰੀ ਵਾਲੇ ਦਿਨ ਦੀ ਸਭ ਤੋਂ ਸੋਹਣੀ ਵੀਡੀਓ ਜੋ ਸੋਸ਼ਲ ਮੀਡੀਆ ਤੇ ਪਿਛਲੇ ਕਈ ਦਿਨਾਂ ਤੋਂ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਹਰ ਨਿਊਜ਼ ਚੈਨਲ, ਹਰ ਫੇਸਬੁੱਕ ਅਕਾਊਂਟ, ਹਰ ਪੇਜ ਦੇ ਉੱਤੇ ਇਹੀ ਵੀਡੀਓ ਜਿਹੜੀ ਹੈ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਇਹ ਵੀਡੀਓ ਵੇਖਣ ਦੇ ਵਿੱਚ ਜਿੰਨੀ ਸੋਹਣੀ ਹੈ, ਉਸ ਦੀ ਹਕੀਕਤ ਉਸ ਤੋਂ ਕਿਤੇ ਜ਼ਿਆਦਾ ਸੋਹਣੀ ਹੈ। ਸਾਂਝੀ ਵਾਲਤਾ ਦਾ ਪ੍ਰਤੀਕ ਦਿੰਦੀ ਹੋਈ ਇਹ ਵੀਡੀਓ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਲੱਖਾਂ ਕਰੋੜਾਂ ਵਾਰ ਦੇਖੀ ਜਾ ਚੁੱਕੀ ਹੈ। ਦਰਅਸਲ ਇਹ ਵੀਡੀਓ ਮੋਹਾਲੀ ਦੀ ਹੈ, ਜਿਸ ਦਿਨ ਮੋਹਾਲੀ ਦੇ ਵਿੱਚ ਗੜੇਮਾਰੀ ਹੋਈ ਸੀ, ਯਾਨੀ ਕਿ ਇੱਕ ਫਰਵਰੀ ਵਾਲੇ ਦਿਨ ਜਦੋਂ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਖਰੜ ਦੇ ਵਿੱਚ ਖੂਬ ਗੜੇਮਾਰੀ ਹੁੰਦੀ ਹੈ, ਤਾਂ ਉਸ ਵੇਲੇ ਮੁਸਲਿਮ ਵਿਅਕਤੀ ਜੋ ਹੈ ਨਮਾਜ਼ ਪੜ੍ਹ ਰਿਹਾ ਹੁੰਦਾ ਹੈ ਤੇ ਇਸੇ ਦੌਰਾਨ ਹੀ ਗੱਡੀ ਦੇ ਵਿੱਚ ਬੈਠਾ ਇੱਕ ਸਰਦਾਰ ਬੰਦਾ ਆਉਂਦਾ ਹੈ ਤੇ ਵੇਖਦਾ ਹੈ ਕਿ ਗੜੇਮਾਰੀ ਦੇ ਦੌਰਾਨ ਜੋ ਮੁਸਲਿਮ ਵਿਅਕਤੀ ਹੈ ਉਹ ਨਮਾਜ਼ ਪੜ੍ਹਦੇ ਹੋਏ ਨਜ਼ਰ ਆ ਰਹੇ ਨੇ, ਪਰ ਸਰਦਾਰ ਵਿਅਕਤੀ ਜੋ ਹੈ ਗੱਡੀ ਦੇ ਵਿੱਚੋਂ ਨਿਕਲਦਾ ਹੈ ਤੇ ਆਪਣੀ ਛਤਰੀ ਨੂੰ ਚੁੱਕਦਾ ਹੈ ਤੇ ਜਾ ਕੇ ਉਸ ਮੁਸਲਿਮ ਵਿਅਕਤੀ ਦੇ ਸਿਰ ਦੇ ਉੱਤੇ ਛਤਰੀ ਤਾਣ ਕੇ ਖਲੋ ਜਾਂਦਾ ਹੈ, ਜਿਸ ਤੋਂ ਬਾਅਦ ਕਈਆਂ ਦੇ ਵੱਲੋਂ ਇਸ ਦੀ ਤਸਵੀਰ ਕਲਿੱਕ ਕੀਤੀ ਗਈ, ਕਈਆਂ ਦੇ ਵੱਲੋਂ ਵੀਡੀਓ ਵੀ ਬਣਾ ਲਈ ਗਈ ਤੇ ਇਹ ਵੀਡੀਓ ਜਿਹੜੀ ਹੈ ਹੁਣ ਸੋਸ਼ਲ ਮੀਡੀਆ ਦੇ ਉੱਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਤੋਂ ਹਰ ਕਿਸੇ ਨੂੰ ਇਹੀ ਸਿੱਖਣ ਨੂੰ ਮਿਲ ਰਿਹਾ ਹੈ ਕਿ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਨਾ ਕੋਈ ਸਿੱਖ, ਸਾਰੇ ਭਰਾ ਭਰਾ। ਯਾਨੀ ਕਿ ਚਾਹੇ ਕੋਈ ਵੀ ਜਾਤ ਹੋਵੇ, ਕੋਈ ਵੀ ਧਰਮ ਹੋਵੇ, ਕੋਈ ਵੀ ਵਰਗ ਹੋਵੇ, ਹਰ ਕੋਈ ਜਿਹੜਾ ਹੈਗਾ ਭਰਾ ਭਰਾ ਹੀ ਮੰਨਿਆ ਜਾਂਦਾ ਹੈ। ਇਸ ਵੀਡੀਓ ਨੂੰ ਹੁਣ ਤੱਕ ਕਰੋੜਾਂ ਵਾਰ ਦੇਖਿਆ ਜਾ ਚੁੱਕਿਆ, ਪਰ ਅਜੇ ਵੀ ਇਹ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕਿਸੇ ਦਾ ਵੀ ਮਨ ਨਹੀਂ ਭਰ ਰਿਹਾ। ਸਗੋਂ ਲੋਕ ਇਸ ਵੀਡੀਓ ਨੂੰ ਵੱਖ-ਵੱਖ ਤਰੀਕੇ ਦੇ ਨਾਲ ਦੇਖ ਰਹੇ ਹੈ, ਵੱਖ-ਵੱਖ ਆਪਣੇ ਗੀਤ ਸੰਗੀਤ ਲਗਾ ਕੇ ਆਪਣੇ ਫੇਸਬੁੱਕ ਅਕਾਊਂਟਾਂ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਲਗਾਤਾਰ ਪੋਸਟ ਕਰ ਰਹੇ ਹੈ ਤੇ ਸਾਂਝੀ ਵਾਲਤਾ ਦਾ ਜਿਹੜਾ ਇੱਕ ਸੁਨੇਹਾ ਵੀ ਦੇ ਰਿਹਾ। ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ, ਕਮੈਂਟਾਂ ਦੇ ਵਿੱਚ ਦਿਓ ਆਪਣੇ ਆਪਣੇ ਵਿਚਾਰ।